ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੇਦਾਰਾ ਛੰਤ ਮਹੱਲਾ ਪੰਜਵਾਂ। ਮਿਲ ਮੇਰੇ ਪ੍ਰੀਤਮ ਪਿਆਰਿਆ। ਰਹਾਉ। ਹੇ ਮੇਰੇ ਪਿਆਰੇ, ਹੇ ਮੇਰੇ ਪ੍ਰੀਤਮ, ਮੈਨੂੰ ਮਿਲ। ਹੇ ਵਾਹਿਗੁਰੂ, ਮੈਨੂੰ ਮਿਲ। ਫਿਰ ਅੱਗੇ ਫਰਮਾਨ ਹੈ, ਪੂਰ ਰਹਿਆ ਸਰਬੱਤਰ ਮੈਂ ਸੋ ਪੁਰਖ ਵਿਧਾਤਾ। ਮਾਰਗ ਪ੍ਰਭ ਕਾ ਹਰ ਕੀਆ ਸੰਤਨ ਸੰਗ ਜਾਤਾ। ਹੇ ਭਾਈ, ਉਹ ਸਰਬ ਵਿਆਪਕ ਸਿਰਜਣਹਾਰ ਸਭ ਥਾਈਂ ਮੌਜੂਦ ਹੈ। ਹੇ ਭਾਈ, ਪ੍ਰਭੂ ਨੂੰ ਮਿਲਣ ਦਾ ਰਸਤਾ ਪ੍ਰਭੂ ਨੇ ਆਪ ਹੀ ਬਣਾਇਆ ਹੈ। ਮਾਰਗ ਪ੍ਰਭ ਕਾ ਹਰ ਕੀਆ, ਉਸ ਹਰੀ ਪਰਮੇਸ਼ਰ ਨੇ ਆਪ ਹੀ ਬਣਾਇਆ ਹੈ। ਉਹ ਰਸਤਾ ਇਹ ਹੈ ਕਿ ਸੰਤਨ ਸੰਗ ਜਾਤਾ। ਇਹ ਰਸਤਾ ਉਹ ਰਸਤਾ ਇਹ ਹੈ ਕਿ ਸੰਤ ਜਨਾਂ ਦੀ ਸੰਗਤ ਦੇ ਵਿੱਚ ਹੀ ਉਸ ਨਾਲ ਡੂੰਘੀ ਸਾਂਝ ਪੈ ਸਕਦੀ ਹੈ, ਸੰਤਾਂ ਦੀ ਸੰਗਤ ਕਰਨ ਦੇ ਨਾਲ ਹੀ। ਅਤੇ ਸੰਤ ਦਾ ਕੱਲ੍ਹ ਦੱਸਿਆ ਸੀ ਵੀ ਪਰਖ ਕਰਨੀ ਹੈ, ਜਿਹੜਾ ਗੁਰਬਾਣੀ ਦੇ ਨਾਲ ਜੁੜੇ। ਇਕੱਲੇ ਚਿੱਟੇ ਕੱਪੜੇ ਵੇਖ ਕੇ ਨਹੀਂ, ਲੰਮੇ ਚੋਲੇ ਵੇਖ ਕੇ ਨਹੀਂ ਸੰਤ ਸਮਝ ਲੈਣਾ। ਕਸਵੱਟੀ 'ਤੇ ਉਤਰਦਾ ਹੋਵੇ ਪੂਰਾ, ਆਪਦੇ ਨਾਲ ਨਾ ਜੋੜਦਾ ਹੋਵੇ, ਗੁਰੂ ਦੇ ਨਾਲ ਜੋੜਦਾ ਹੋਵੇ, ਗੁਰੂ ਦੀ ਗੱਲ ਕਰਦਾ ਹੋਵੇ ਵੀ ਇਹ ਗੁਰੂ ਦਾ ਬਚਨ ਹੈ, ਗੁਰੂ ਸਾਹਿਬ ਇਉਂ ਕਹਿੰਦੇ ਹੈ, ਗੁਰੂ ਸਾਹਿਬ ਇਉਂ ਕਹਿੰਦੇ ਹੈ। ਬਾਣੀ ਗੁਰੂ ਦੀ ਹੈ। ਕਈ ਵੇਖਿਆ ਬਾਣੀ ਗੁਰੂ ਸਾਹਿਬ ਦੀ ਹੈ। ਇੱਕ ਕੋਈ ਇਸੇ ਤਰ੍ਹਾਂ ਹੀ ਆਪਦੇ ਆਪ ਨੂੰ ਸੰਤ ਹੀ ਸੀ, ਲੋਕਾਂ ਦੇ ਵਿੱਚ ਮੂਹਰੇ ਵੀ ਸੰਤ ਲੱਗਦਾ।
ਬੋਲ ਰਿਹਾ ਸੀ, ਬਾਬਾ ਜੀ ਦੇ ਬਚਨ ਹੈ, ਬਾਬਾ ਨੰਦ ਸਿੰਘ ਜੀ ਦੇ ਬਚਨ ਹੈ। ਹਾਲਾਂਕਿ ਬਚਨ ਉਹ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਫਰੀਦ ਸਾਹਿਬ ਦੇ ਬਚਨ ਸੀ, ਕੋਈ ਉਹ ਸ਼ਲੋਕ ਦਾ ਪ੍ਰਮਾਣ ਦੇ ਰਹੇ ਸੀ। ਤਾਂ ਉਹ ਫਿਰ ਜਿਹਨੇ ਉਚਾਰਨ ਕੀਤੇ ਬਾਣੀ, ਬਚਨ ਤਾਂ ਉਸਦੇ ਹੈ ਨਾ, ਉਹ ਜਗ੍ਹਾ ਆਪਾਂ ਦੂਜੇ ਨੂੰ ਕਿਸੇ ਨੂੰ ਕਿਵੇਂ ਦੇ ਸਕਦੇ ਹਾਂ, ਚਾਹੇ ਉਹ ਕਿੱਡਾ ਮਰਜ਼ੀ ਹੋਵੇ। ਗੁਰੂ ਤਾਂ ਗੁਰੂ ਹੀ ਹੈ ਨਾ। ਹਾਂ, ਆਪਦੇ ਸਿੱਖ ਦੇ ਵਿੱਚ ਭੇਦ ਨਹੀਂ ਰੱਖਿਆ ਉਹਨੇ, ਪਰ ਸਿੱਖ ਤਾਂ ਇਹ ਕਹਿੰਦਾ ਨਾ ਵੀ ਮੈਂ ਤਾਂ ਦਾਸਾਂ ਦਾ ਦਾਸ ਬਣ ਕੇ ਰਹਾਂ। ਇਹ ਥੋੜ੍ਹਾ ਉਹਨੇ ਕਹਿਣਾ, ਇਹ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਵੀ ਉਹਨੇ ਆਪਦੇ ਵਰਗਾ ਆਪਦਾ ਰੂਪ ਕਰ ਦੇਣਾ। ਇਸ ਕਰਕੇ ਆਪਾਂ ਗੁਰਬਾਣੀ ਨੂੰ ਇਹ ਨਹੀਂ ਕਹਿ ਸਕਦੇ, ਤੁਕ ਹੈ ਜਿਹੜੀ ਪੰਕਤੀ ਗੁਰਬਾਣੀ ਦੀ ਹੋਵੇ ਤਾਂ ਉਹਨੂੰ ਆਪਾਂ ਕਹਿ ਦਈਏ ਫਲਾਨੇ ਜੀ ਦੇ ਬਚਨ ਹੈ, ਤਾਂ ਫਿਰ ਇਹਦਾ ਮਤਲਬ ਉਹਨੇ ਉਚਾਰਨ ਕੀਤੀ ਹੈ, ਕਿ ਕੋਈ ਵੀ ਹੋਵੇ। ਇਸ ਕਰਕੇ ਇਹ ਵੇਖਣਾ ਹੈ ਵੀ ਜਿਹੜਾ ਗੁਰਬਾਣੀ ਦੀ ਗੁਰੂ ਸਾਹਿਬ ਦੀ ਹੀ ਗੱਲ ਕਰਦਾ ਵੀ ਗੁਰੂ ਸਾਹਿਬ ਦਾ ਬਚਨ ਹੈ, ਗੁਰੂ ਸਾਹਿਬ ਇਉਂ ਕਹਿੰਦੇ ਆ, ਉਹਨਾਂ ਦੇ ਪੂਰਨਿਆਂ 'ਤੇ ਸੰਤ ਮਹਾਂਪੁਰਸ਼ ਤੁਰੇ, ਉਹਨਾਂ ਦਾ ਰੂਪ ਹੋ ਗਏ, ਉਹਨਾਂ ਦੀ ਬਰਾਬਰੀ ਥੋੜ੍ਹਾ ਕਰ ਸਕਦੇ ਕੋਈ ਸੰਤ। ਮੰਨ ਲਓ ਜਿਹੜੇ ਸੰਤ ਈਸਰ ਸਿੰਘ ਜੀ, ਉਹਨਾਂ ਦੀ ਭਗਤੀ ਕਿੰਨੀ ਹੋਊਗੀ, ਉਹਨਾਂ ਦੀ ਬਰਾਬਰੀ ਥੋੜ੍ਹਾ ਕਰ ਸਕਦੇ। ਉਹ ਥੋੜ੍ਹਾ ਇਹ ਕਹਿੰਦੇ ਵੀ ਤੁਸੀਂ ਇਹ ਕਹੋ ਵੀ ਗੁਰਬਾਣੀ ਦੀ ਤੁਕ ਸਾਡੇ ਨਾਲ ਜੋੜ ਦਿਓ ਵੀ ਸਾਡੇ ਬਚਨ ਹੈ, ਤਾਂ ਉਹਨਾਂ ਦੇ ਬਚਨ ਥੋੜ੍ਹਾ ਇਹ। ਇਸ ਕਰਕੇ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਬੋਲ ਰਹੇ ਹਾਂ, ਇਹ ਖਿਆਲ ਰੱਖਣਾ। ਹਾਂ, ਵੀ ਸੰਤਾਂ ਨੇ, ਮਹਾਂਪੁਰਸ਼ਾਂ ਨੇ ਬਥੇਰੀਆਂ ਸੰਗਤਾਂ ਨੂੰ ਤਾਰਿਆ, ਇਸ ਪਾਸੇ ਜੋੜਿਆ, ਜਿਹੜਾ ਫਰਜ਼ ਬਣਦਾ ਉਹ ਆਪਦਾ ਨਿਭਾ ਕੇ ਗਏ। ਇਸ ਕਰਕੇ ਜਿਹੜਾ ਇਹ ਰਸਤਾ ਹੈ ਉਹ ਸੰਤ ਦੀ ਸੰਗਤ ਕਰਨ ਦੇ ਨਾਲ ਸਮਝ ਪੈਂਦੀ ਹੈ। ਉੱਥੇ ਵਿਚਾਰ, ਜਿੱਥੇ ਇੱਕ ਦੀ ਵਿਚਾਰ ਚੱਲੇ ਗੁਰੂ ਦੀ, ਉਹ ਸੰਗਤ ਹੈ, ਉਹ ਸੰਤਾਂ ਦੀ ਸੰਗਤ ਹੈ। ਜੇ ਉੱਥੇ ਹੋਰ ਗੱਲਾਂ ਚੱਲਣ ਆਪਦੇ ਨਾਲ ਜੋੜਨ ਦੀਆਂ, ਤਾਂ ਫਿਰ ਉਹ ਨਹੀਂ ਸੰਤ ਹੋ ਸਕਦਾ। ਇਸ ਕਰਕੇ ਇਹ ਵੀ ਪਰਖ ਕਰ ਲੈਣੀ, ਇਸ ਭੁਲੇਖੇ ਦੇ ਵਿੱਚ ਨਹੀਂ ਰਹਿਣਾ। ਤਾਂ ਸਤਿਗੁਰੂ ਪਾਤਸ਼ਾਹ ਫਿਰ ਅੱਗੇ ਫਰਮਾਨ ਕਰ ਰਹੇ ਹਨ, ਸੰਤਨ ਸੰਗ ਜਾਤਾ ਪੁਰਖ ਵਿਧਾਤਾ ਘਟ ਘਟ ਨਦਰ ਨਿਹਾਲਿਆ। ਕਹਿੰਦੇ ਹੇ ਭਾਈ, ਸੰਤ ਜਨਾਂ ਦੀ ਸੰਗਤ ਵਿੱਚ ਹੀ ਸਿਰਜਣਹਾਰ ਅਕਾਲ ਪੁਰਖ ਨਾਲ ਜਾਣ ਪਛਾਣ ਹੋ ਸਕਦੀ ਹੈ। ਕਿਉਂਕਿ ਆਪਾਂ ਜਦੋਂ ਸੰਗਤ ਕਰਾਂਗੇ ਉੱਥੇ ਕੁਛ ਸਿੱਖਣ ਨੂੰ ਮਿਲਦਾ ਹੈ, ਗੁਰੂ ਦੀ ਗੱਲ ਚੱਲਦੀ ਹੈ, ਜੁਗਤੀ ਸਿਖਾਉਂਦੀ ਹੈ। ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਹੈ ਉਹ ਜੁਗਤੀ ਦੱਸਦੇ ਹੈ। ਇਸ ਕਰਕੇ ਉਹ ਜੁਗਤੀ ਦੱਸਦੇ ਉਹ ਸਤਿਕਾਰਯੋਗ ਹੈ। ਤਾਂ ਉਹਨਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਗੁਰੂ ਸਾਹਿਬ ਦਾ ਦਰਜਾ ਨਹੀਂ ਉਹਨਾਂ ਨੂੰ ਦੇ ਸਕਦੇ। ਵੀ ਬਾਣੀ ਤਾਂ ਜਿਹਦੇ ਮੁਖ ਚੋਂ ਉਚਾਰਨ ਕੀਤੀ ਉਸੇ ਦੀ ਹੈ ਨਾ। ਜੇ ਆਪਾਂ ਇਹ ਕਹਿ ਦਿਆਂਗੇ ਵੀ ਫਲਾਨੇ ਦੇ ਬਚਨ ਹੈ, ਤਾਂ ਬਚਨ ਤਾਂ ਗੁਰੂ ਸਾਹਿਬ ਦੇ ਹੈ, ਉਹਦੇ ਰਾਹੀਂ ਹਾਂ ਕਿਸੇ ਨੇ ਉਹਨਾਂ ਬਚਨਾਂ ਦੀ ਵਰਤੋਂ ਕੀਤੀ ਹੈ, ਉਹਨਾਂ ਬਚਨਾਂ 'ਤੇ ਪਹਿਰਾ ਦਿੱਤਾ ਹੈ, ਤਾਂ ਉਹ ਗੱਲ ਹੈ। ਹੁਣ ਬਚਨ ਤਾਂ ਆਹ ਜਿਹੜੇ ਸੁਣਾ ਰਹੇ ਹੈ ਇਹ ਗੁਰੂ ਸਾਹਿਬ ਦੇ ਬਚਨ ਹੈ ਨਾ, ਕਿਸੇ ਦੀ ਕੀ ਜ਼ਰੂਰਤ ਹੈ ਵੀ ਕੋਈ ਇਹਨੂੰ ਕਹਿ ਦੇਵੇ ਮੇਰੇ ਬਚਨ ਹੈ ਇਹ? ਬਿਲਕੁਲ ਨਹੀਂ। ਗੁਰੂ ਸਾਹਿਬ ਦਾ ਬਚਨ ਹੈ ਜਿਹੜੇ ਉਹਦੇ ਸਮਝਾਉਣ ਵਾਲਾ ਕੋਈ ਵੀ ਹੋ ਸਕਦਾ ਹੈ, ਆਪੋ ਆਪਦੇ ਤਰੀਕੇ ਨਾਲ ਕੋਈ ਸਮਝਾਉਂਦਾ ਹੈ। ਇਸ ਕਰਕੇ ਬਚਨ ਗੁਰੂ ਦੇ ਹੀ ਰਹਿਣਗੇ, ਕਿਸੇ ਦੇ ਬਚਨ ਨਹੀਂ ਹੋ ਸਕਦੇ ਇਹ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ ਕਿ ਸੰਗਤ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਉਹਦੇ ਨਾਲ ਅਕਾਲ ਪੁਰਖ ਨਾਲ ਜਾਣ ਪਛਾਣ ਹੋ ਸਕਦੀ ਹੈ। ਸੰਤ ਜਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਹੀ ਉਸ ਨੂੰ ਹਰੇਕ ਸਰੀਰ ਵਿੱਚ ਅੱਖੀਂ ਵੇਖਿਆ ਜਾ ਸਕਦਾ ਹੈ। ਘਟ ਘਟ ਨਦਰ ਨਿਹਾਲਿਆ, ਨਿਹਾਲਿਆ ਦਾ ਮਤਲਬ ਵੇਖਿਆ ਜਾਂਦਾ ਹੈ, ਘਟ ਘਟ ਦਾ ਮਤਲਬ ਹਰੇਕ ਸਰੀਰ ਦੇ ਵਿੱਚ। ਜੋ ਸਰਨੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਭੰਨੈ ਘਾਲਿਆ। ਕਹਿੰਦੇ ਜਿਹੜਾ ਮਨੁੱਖ ਸੰਤ ਜਨਾਂ ਦੀ ਸੰਗਤ ਦੀ ਬਰਕਤ ਨਾਲ ਪ੍ਰਭੂ ਦੀ ਸ਼ਰਨ ਆਉਂਦਾ ਹੈ, ਉਹ ਸਾਰੇ ਸੁੱਖ ਹਾਸਲ ਕਰ ਲੈਂਦਾ ਹੈ, ਉਹ ਸਾਰੇ ਸੁੱਖ ਹਾਸਲ ਕਰ ਲੈਂਦਾ। ਪ੍ਰਭੂ ਉਸ ਮਨੁੱਖ ਦੀ ਕੀਤੀ ਹੋਈ ਮਿਹਨਤ ਨੂੰ ਰਤਾ ਭਰ ਵੀ ਨਹੀਂ ਗਵਾਉਂਦਾ। ਇੱਕ ਤਿਲ ਮਾਤਰ ਵੀ ਉਹਦੀ ਕੀਤੀ ਹੋਈ ਇਸ ਮਿਹਨਤ ਨੂੰ, ਇੱਕ ਤਿਲ ਮਾਤਰ ਵੀ, ਮਤਲਬ ਇਹ ਨਹੀਂ ਕਹਿ ਸਕਦੇ ਵੀ ਉਹਦਾ ਕੋਈ ਘੱਟ ਲਾਭ ਮਿਲ ਜੇ, ਵੀ ਉਹਦੀ ਅਣਦੇਖੀ ਹੋ ਜੇ ਕਿਤੇ ਤਿਲ ਮਾਤਰ ਵੀ। ਜੋ ਉਹਨੇ ਸੇਵਾ ਸਿਮਰਨ ਭਗਤੀ ਮਿਹਨਤ ਘਾਲ ਕਮਾਈ ਕੀਤੀ ਇਸ ਦੀ, ਉਹਦੀ ਇੱਕ ਇੱਕ ਸਵਾਸ ਦੀ ਜਿਹੜੀ ਮਿਹਨਤ ਹੈ ਉਹ ਲੇਖੇ ਦੇ ਵਿੱਚ ਹੈ। ਕਹਿੰਦੇ ਪ੍ਰਭੂ ਪਰਮੇਸ਼ਰ ਉਹਦੀ ਮਿਹਨਤ ਇੱਕ ਇੱਕ ਸਾਹ ਦੀ ਵੀ ਉਹਦੇ ਕੋਲੇ ਦਰਜ ਹੈ, ਪਰਮੇਸ਼ਰ ਕੋਲੇ ਉਹਦਾ ਫਲ ਮਿਲਣਾ। ਹਰ ਗੁਣ ਨਿਧ ਗਾਏ ਸਹਿਜ ਸੁਭਾਏ, ਪ੍ਰੇਮ ਮਹਾਰਸ ਮਾਤਾ। ਨਾਨਕ ਦਾਸ ਤੇਰੀ ਸਰਣਾਈ, ਤੂੰ ਪੂਰਨ ਪੁਰਖ ਵਿਧਾਤਾ। ਕਹਿੰਦੇ ਹੇ ਭਾਈ, ਜਿਹੜਾ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਿਆਰ ਨਾਲ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਗਾਉਂਦਾ ਹੈ, ਉਹ ਸਭ ਤੋਂ ਉੱਚੇ ਪ੍ਰੇਮ ਰਸ ਵਿੱਚ ਮਸਤ ਰਹਿੰਦਾ ਹੈ। ਮਹਾਰਸ ਮਾਤਾ, ਮਾਤਾ ਦਾ ਮਤਲਬ ਮਸਤ ਰਹਿੰਦਾ ਉਹਦੇ ਵਿੱਚ। ਨਾਨਕ ਦਾਸ ਤੇਰੀ ਸਰਣਾਈ, ਤੂੰ ਪੂਰਨ ਪੁਰਖ ਵਿਧਾਤਾ। ਹੇ ਨਾਨਕ, ਹੇ ਪ੍ਰਭੂ, ਤੇਰੇ ਦਾਸ ਤੇਰੀ ਸ਼ਰਨ ਵਿੱਚ ਰਹਿੰਦੇ ਹਨ। ਤੂੰ ਸਭ ਗੁਣਾਂ ਨਾਲ ਭਰਪੂਰ ਹੈ, ਤੂੰ ਸਰਬ ਵਿਆਪਕ ਹੈ, ਤੂੰ ਸਾਰੇ ਜਗਤ ਦਾ ਰਚਨਹਾਰ ਹੈ। ਫਿਰ ਅੱਗੇ ਫਰਮਾਨ ਹੈ, ਹਰ ਪ੍ਰੇਮ ਭਗਤ ਜਨ ਬੇਦਿਆ ਸੇ ਆਨ ਕਤ ਜਾਹੀ। ਮੀਨ ਵਿਛੋਹਾ ਨਾ ਸਹੈ ਜਲ ਬਿਨ ਮਰ ਪਾਹੀ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਹਰੀ ਦੀ ਪ੍ਰੇਮਾ ਭਗਤੀ ਵਿੱਚ ਵਿੱਝ ਜਾਂਦੇ ਹਨ, ਉਹ ਹਰੀ ਨੂੰ ਛੱਡ ਕੇ ਕਿਸੇ ਹੋਰ ਥਾਂ ਨਹੀਂ ਜਾ ਸਕਦੇ। ਉਹ ਇਸ ਦਰ ਨੂੰ ਛੱਡ ਕੇ ਫਿਰ ਹੋਰ ਨਹੀਂ ਜਾਂਦੇ ਕਿਤੇ। ਜਿਵੇਂ ਕਹਿੰਦੇ ਮੱਛੀ ਪਾਣੀ ਦਾ ਵਿਛੋੜਾ ਸਹਾਰ ਨਹੀਂ ਸਕਦੀ, ਪਾਣੀ ਤੋਂ ਬਿਨਾਂ ਮੱਛੀਆਂ ਮਰ ਜਾਂਦੀਆਂ ਹਨ। ਕਹਿੰਦੇ ਉਵੇਂ ਉਹ ਭਗਤ ਹੈ, ਪਰਮੇਸ਼ਰ ਦਾ ਪਿਆਰਾ ਹੈ, ਆਪਦੇ ਗੁਰੂ ਨੂੰ ਛੱਡ ਕੇ, ਗੁਰੂ ਦੇ ਦਰ ਨੂੰ ਛੱਡ ਕੇ ਥਾਂ ਥਾਂ 'ਤੇ ਨਹੀਂ ਜਾਂਦਾ।
ਮੱਛੀ ਦੀ ਨਿਆਈਂ ਪਿਆਰ ਆ ਉਹਦਾ। ਹਰ ਬਿਨ ਕਿਉ ਰਹੀਐ ਦੂਖ ਕਿਨ ਸਹੀਐ ਚਾਤ੍ਰਿਕ ਬੂੰਦ ਪਿਆਸਿਆ। ਕਹਿੰਦੇ ਹੇ ਭਾਈ, ਜਿਨ੍ਹਾਂ ਦੇ ਮਨ ਪ੍ਰੇਮ ਭਗਤੀ ਵਿੱਚ ਵਿੱਝ ਗਏ ਹਨ, ਉਹਨਾਂ ਵਿੱਚੋਂ ਕਿਸੇ ਪਾਸੋਂ ਵੀ ਪਰਮਾਤਮਾ ਦੀ ਯਾਦ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਉਹਨਾਂ ਦੇ ਅੰਦਰ ਖਿੱਚ ਹੀ ਇੰਨੀ ਪੈਦਾ ਹੋ ਜਾਂਦੀ ਹੈ, ਕਿਸੇ ਪਾਸੋਂ ਵੀ ਵਿਛੋੜੇ ਦਾ ਦੁੱਖ ਸਹਾਰਿਆ ਨਹੀਂ ਜਾ ਸਕਦਾ। ਜਿਵੇਂ ਕਹਿੰਦੇ ਪਪੀਹਾ ਹਰ ਵੇਲੇ ਸਵੰਤੀ ਬੂੰਦ ਲਈ ਤਰਸਦਾ ਹੈ, ਇਉਂ ਉਹ ਤਰਸਦੇ ਰਹਿੰਦੇ ਹੈ। ਕਬ ਰੈਣ ਬਿਹਾਵੈ ਚਕਵੀ ਸੁਖ ਪਾਵੈ ਸੂਰਜ ਕਿਰਨ ਪ੍ਰਗਾਸਿਆ। ਕਹਿੰਦੇ ਜਮਾਂ ਵੀ ਵਿਛੋੜਾ ਨਹੀਂ ਸਹਾਰਦੇ ਉਹਨਾਂ ਨੂੰ, ਤੇ ਅੰਦਰ ਤਾਂ ਤਾਂਘ ਲੱਗੀ ਰਹਿੰਦੀ ਹੈ ਵੀ ਕਦੋਂ ਕਦੋਂ ਅੰਮ੍ਰਿਤ ਵੇਲਾ ਹੋਵੇ, ਕਦੋਂ ਗੁਰੂ ਦੀ ਸੰਗਤ ਦੇ ਵਿੱਚ ਜਾਈਏ। ਉੱਠ ਉੱਠ ਕੇ ਟਾਈਮ ਵੇਖਦੇ ਆ ਵੀ ਕਿਤੇ ਦਿਨ ਤਾਂ ਨਹੀਂ ਚੜ੍ਹ ਗਿਆ, ਕਦੋਂ ਚੜ੍ਹਦਾ, ਰਾਤ ਮੁੱਕਣ 'ਚ ਹੀ ਨਹੀਂ ਆਉਂਦੀ। ਇਹੋ ਜਿਹੀ ਅਵਸਥਾ ਬਣ ਜਾਂਦੀ ਉਹਨਾਂ ਦੀ ਉਸ ਪਪੀਵੇ ਵਾਂਗ। ਜਿਵੇਂ ਕਹਿੰਦੇ ਜਦ ਤੱਕ ਰਾਤ ਨਾ ਮੁੱਕੇ ਤਦ ਤੱਕ ਸੂਰਜ ਦੀ ਕਿਰਨ ਲੋ ਨਾ ਕਰੇ, ਕਹਿੰਦੇ ਚਕਵੀ ਨੂੰ ਸੁੱਖ ਨਹੀਂ ਮਿਲ ਸਕਦਾ। ਜਿਹੜਾ ਪਪੀਹਾ ਹੈ, ਚਕਵੀ ਹੈ, ਇੱਕ ਪਪੀਹਾ ਇੱਕ ਚਕਵੀ ਹੈ। ਚਕਵੀ ਹੈ ਜਿਹੜਾ ਉਹਦਾ ਸੂਰਜ ਦੇ ਨਾਲ ਪਿਆਰ ਹੈ, ਉਹ ਉੱਧਰ ਦੇਖਦਾ ਰਹਿੰਦਾ ਟਿਕ ਟਿਕੀ ਲਾ ਕੇ। ਜਿਵੇਂ ਜਿਵੇਂ ਸੂਰਜ ਘੁੰਮਦਾ ਜਾਂਦਾ ਉਵੇਂ ਉਵੇਂ ਉਹ ਧੌਣ ਘੁਮਾਈ ਜਾਂਦਾ, ਬਸ ਉਹਦੀ ਟਿਕ ਟਿੱਕੀ ਵਿੱਚ ਲੱਗੀ ਰਹਿੰਦੀ ਹੈ। ਫਿਰ ਅੱਗੇ ਫਰਮਾਨ ਹੈ, ਹਰ ਦਰਸ ਮਨ ਲਾਗਾ ਦਿਨ ਸੁਭਾਗਾ ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕਹੈ ਬੇਨੰਤੀ ਕਤ ਹਰ ਬਿਨ ਪ੍ਰਾਨ ਟਿਕਾਹੀ। ਕਹਿੰਦੇ ਹੇ ਭਾਈ, ਪ੍ਰਭੂ ਪ੍ਰੇਮ ਵਿੱਚ ਵਿੱਝੇ ਹੋਏ ਮਨੁੱਖਾਂ ਲਈ ਉਹ ਦਿਨ ਭਾਗਾਂ ਵਾਲਾ ਹੁੰਦਾ ਹੈ ਜਦੋਂ ਉਹਨਾਂ ਦਾ ਮਨ ਪ੍ਰਭੂ ਦੇ ਦੀਦਾਰ ਦੇ ਵਿੱਚ ਜੁੜਦਾ ਹੈ। ਉਹ ਹਰ ਵੇਲੇ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਹਨ। ਕਹਿੰਦੇ ਦਾਸ ਨਾਨਕ ਬੇਨਤੀ ਕਰਦਾ ਹੈ, ਹੇ ਭਾਈ, ਜਿਨ੍ਹਾਂ ਦੇ ਮਨ ਪ੍ਰਭੂ ਪ੍ਰੇਮ ਵਿੱਚ ਵਿੱਝ ਜਾਂਦੇ ਹੈ, ਵਿੱਝੇ ਹੋਏ ਹਨ, ਉਹਨਾਂ ਦੇ ਪ੍ਰਾਣ, ਉਹਨਾਂ ਦੇ ਸਵਾਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਕਿਤੇ ਵੀ ਧੀਰਜ ਨਹੀਂ ਪਾ ਸਕਦੇ।
ਫਿਰ ਅੱਗੇ ਫਰਮਾਨ ਹੈ, ਸਾਸ ਬਿਨਾ ਜਿਉ ਦੇਹੁਰੀ ਕਤ ਸੋਭਾ ਪਾਵੈ, ਦਰਸ ਬਿਹੂਣਾ ਸਾਧ ਜਨ ਖਿਨ ਟਿਕਣ ਨਾ ਆਵੈ। ਕਹਿੰਦੇ ਹੇ ਭਾਈ, ਜਿਵੇਂ ਸਾਹ ਆਉਣ ਤੋਂ ਬਿਨਾਂ ਮਨੁੱਖ ਦਾ ਸਰੀਰ ਕਿਤੇ ਸੋਭਾ ਨਹੀਂ ਨਾ ਪਾ ਸਕਦਾ। ਮਰੇ ਹੋਏ ਲੋਥ ਦੀ ਕੀ ਸੋਭਾ ਹੁੰਦੀ ਹੈ? ਜਦੋਂ ਸਵਾਸ ਹੁਣ ਇਹਦੇ ਵਿੱਚ ਹੈਗੇ ਤਾਂ ਹੀ ਇਹਦੀ ਸੋਭਾ ਹੈ, ਤਾਂ ਹੀ ਲੋਕ ਇਹਨੂੰ ਸਲਾਮਾਂ ਕਰਦੇ ਆ। ਅਤੇ ਲੋਥ ਦੀ ਕਾਹਦੀ ਸੋਭਾ ਹੈ ਜਦੋਂ ਸਵਾਸ ਨਿਕਲ ਗਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਜਿਵੇਂ ਸੋਭਾ ਨਹੀਂ ਨਾ ਸਾਹ ਤੋਂ ਬਿਨਾਂ ਸਰੀਰ ਦੀ ਕੋਈ ਸੋਭਾ ਨਹੀਂ, ਸਾਹ ਹੈਗੀ ਹੈ ਤਾਂ ਤਾਂ ਹੀ ਸੋਭਾ ਇਹਨਾਂ ਦੀ, ਇਸ ਸਰੀਰ ਦੀ। ਤਿਵੇਂ ਕਹਿੰਦੇ ਪਰਮਾਤਮਾ ਦੇ ਦਰਸ਼ਨਾਂ ਤੋਂ ਬਿਨਾਂ ਸਾਧੂ ਜਨ ਜਿਹੜੇ ਉਹ ਸੋਭਾ ਨਹੀਂ ਪਾ ਸਕਦੇ। ਪ੍ਰਭੂ ਦੇ ਦਰਸ਼ਨ ਤੋਂ ਬਿਨਾਂ ਮਨੁੱਖ ਦਾ ਮਨ ਇੱਕ ਖਿੰਨ ਲਈ ਵੀ ਟਿਕ ਨਹੀਂ ਸਕਦਾ। ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹਨੇ ਸਵਾਸ ਹੈ, ਮੰਨ ਲਓ ਇਹਦੇ ਵਿੱਚ ਪਰਮੇਸ਼ਰ ਦੀ ਭਜਨ ਬੰਦਗੀ ਇਸ ਸਰੀਰ ਵਿੱਚ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਲੋਥਾਂ ਹੀ ਹੈ। ਫਿਰ ਅੱਗੇ ਫਰਮਾਨ ਹੈ, ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ, ਚਰਨ ਕਮਲ ਮਨ ਬੇਦਿਆ। ਕਹਿੰਦੇ ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਜਿਉਣਾ ਹੈ, ਕਹਿੰਦੇ ਉਹ ਜਿਉਣ ਨਰਕ ਦਾ ਦੁੱਖ ਸਹਾਰਨ ਦੇ ਤੁਲ ਹੈ। ਇਉਂ ਕਹਿ ਲਈਏ, ਪਰਮੇਸ਼ਰ ਦੀ ਭਜਨ ਬੰਦਗੀ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ ਉਹ ਇੱਕ ਨਰਕ ਹੈ। ਚਾਹੇ ਦੁਨੀਆ ਦੀ ਨਜ਼ਰਾਂ ਦੇ ਵਿੱਚ ਉਹ ਭਲਾਂ ਦੀ ਕਿੰਨੇ ਹੀ ਐਸ਼ੋ ਆਰਾਮ ਪਰਮਾਤਮਾ ਦੇ ਦਿੱਤੇ ਹੋਣ, ਜਿਵੇਂ ਆਮ ਕਹਿੰਦੇ ਵੀ ਰੱਬ ਚੇਤੇ ਨਹੀਂ ਇਹਦੇ ਤਾਂ, ਭਲਾਂ ਦੀ ਉਹਦੇ ਜੇ ਰੱਬ ਉਹਦੇ ਚੇਤੇ ਨਹੀਂ ਨਾ, ਤਾਂ ਸਮਝ ਲਓ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਉਹਦੀ ਜ਼ਿੰਦਗੀ ਉਹ ਨਰਕ ਹੈ। ਅਤੇ ਜੇ ਰੱਬ ਚੇਤੇ ਹੈ ਅਤੇ ਤਨ 'ਤੇ ਕੱਪੜੇ ਵੀ ਪਾਉਣ ਨੂੰ ਹੈ ਨਹੀਂ ਅਤੇ ਇੱਕ ਟਾਈਮ ਭੁੱਖਾ ਵੀ ਸੌਂਦਾ ਤਾਂ ਵੀ ਗੁਰੂ ਸਾਹਿਬ ਦੀ ਅਤੇ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਉਹ ਇੱਕ ਬਾਦਸ਼ਾਹ ਹੈ। ਇਸ ਕਰਕੇ ਇਹ ਬਚਨ ਕਹਿ ਰਹੇ ਸਤਿਗੁਰੂ ਪਾਤਸ਼ਾਹ।
ਕਹਿੰਦੇ ਪਰ ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਵਿੱਚ ਵਿੱਝ ਜਾਂਦਾ ਹੈ, ਬਿੰਨ੍ਹਿਆ ਰਹਿੰਦਾ ਹੈ, ਕਹਿੰਦੇ ਉਹ ਪਰਮਾਤਮਾ ਦੇ ਨਾਮ ਦਾ ਰਸੀਆ ਹੋ ਜਾਂਦਾ ਹੈ, ਉਹ ਰਸੀਆ ਹੋ ਜਾਂਦਾ ਹੈ। ਹਰ ਰਸਕ ਬੈਰਾਗੀ ਨਾਮ ਲਿਵ ਲਾਗੀ, ਕਤਹੁ ਨਾ ਜਾਏ ਨਖੇਧਿਆ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਹਰ ਨਾਮ ਦਾ ਪ੍ਰੇਮੀ ਹੋ ਜਾਂਦਾ, ਉਹ ਨਾਮ ਦਾ ਰਸੀਆ ਹੋ ਜਾਂਦਾ, ਹਰ ਨਾਮ ਵਿੱਚ ਉਸ ਦੀ ਲੀਨ ਲੱਗੀ ਰਹਿੰਦੀ ਹੈ, ਉਸ ਦੀ ਕਿਤੇ ਵੀ ਨਿਰਾਦਰੀ ਨਹੀਂ ਹੁੰਦੀ, ਨਿਖੇਧੀ ਨਹੀਂ ਹੁੰਦੀ ਉਹਦੀ ਕਦੇ ਵੀ। ਹਰ ਸਿਉ ਜਾਏ ਮਿਲਣਾ ਸਾਧ ਸੰਗ ਰਹਿਣਾ, ਸੋ ਸੁਖ ਅੰਕ ਨਾ ਮਾਵੈ। ਹੋ ਹੋ ਕਿਰਪਾਲ ਨਾਨਕ ਕੇ ਸੁਆਮੀ, ਹਰ ਚਰਨੈ ਸੰਗ ਸਮਾਵੈ। ਕਹਿੰਦੇ ਹੇ ਭਾਈ, ਸਾਧ ਸੰਗਤ ਵਿੱਚ ਟਿਕੇ ਰਹਿਣਾ ਤੇ ਸਾਧ ਸੰਗਤ ਦੀ ਬਰਕਤ ਨਾਲ ਪ੍ਰਭੂ ਨਾਲ ਮਿਲਾਪ ਹੋ ਜਾਣਾ, ਇਸ ਤੋਂ ਐਸਾ ਆਤਮਿਕ ਆਨੰਦ ਪੈਦਾ ਹੁੰਦਾ ਹੈ ਕਿ ਉਹ ਆਨੰਦ ਲੁਕਿਆ ਨਹੀਂ ਰਹਿ ਸਕਦਾ, ਉਹ ਆਨੰਦ ਲੁਕਿਆ ਨਹੀਂ ਰਹਿ ਸਕਦਾ। ਕਹਿੰਦੇ ਹੇ ਨਾਨਕ ਦੇ ਮਾਲਕ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਦਇਆਵਾਨ ਹੁੰਦਾ ਹੈ, ਉਹ ਤੇਰੇ ਚਰਨਾਂ ਵਿੱਚ ਲੀਨ ਰਹਿੰਦਾ ਹੈ। ਫਿਰ ਅੱਗੇ ਫਰਮਾਨ ਹੈ, ਖੋਜਤ ਖੋਜਤ ਪ੍ਰਭ ਮਿਲੇ ਹਰ ਕਰੁਣਾ ਧਾਰੇ, ਨਿਰਗੁਣ ਨੀਚ ਅਨਾਥ ਮੈਂ ਨਹੀਂ ਦੋਖ ਵਿਚਾਰੇ। ਕਹਿੰਦੇ ਹੇ ਭਾਈ, ਪ੍ਰਭੂ ਜੀ ਦੀ ਭਾਲ ਕਰਦਿਆਂ ਕਰਦਿਆਂ, ਖੋਜਤ ਖੋਜਤ ਮਤਲਬ ਖੋਜਦਿਆਂ ਖੋਜਦਿਆਂ, ਭਾਲ ਕਰਦਿਆਂ ਕਰਦਿਆਂ, ਆਖਰ ਕਹਿੰਦੇ ਪ੍ਰਭੂ ਜੀ ਆਪ ਹੀ ਦਇਆ ਕਰਕੇ ਮੈਨੂੰ ਮਿਲ ਹੀ ਪਏ। ਉਹਦੀ ਭਾਲ ਕਰਦਿਆਂ ਕਰਦਿਆਂ ਤੇ ਇੱਕ ਦਿਨ ਮਿਲ ਹੀ ਪਏ। ਤੇ ਪ੍ਰਭੂ ਦਾ ਮਿਲਾਪ ਪ੍ਰਭੂ ਜੀ ਦੀ ਮਿਹਰ ਦੇ ਨਾਲ ਹੀ ਹੁੰਦਾ ਹੈ। ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ ਸੀ, ਮੈਂ ਭਾਲ ਜ਼ਰੂਰ ਕਰ ਰਿਹਾ ਸੀ, ਪਰ ਮੇਰੇ ਵਿੱਚ ਕੋਈ ਗੁਣ ਨਹੀਂ ਸੀਗਾ ਵੀ ਉਹਦੇ ਪਰਮੇਸ਼ਰ ਨੂੰ ਮਿਲਣ ਵਾਲਾ ਕੋਈ, ਔਗਣਾਂ ਦਾ ਭਰਿਆ ਹੋਇਆ ਸੀ, ਨਿਰਗੁਣ ਨੀਚ, ਮੈਂ ਤਾਂ ਇੱਕ ਨੀਚ ਜਿਹਾ ਸੀ।
ਤੇ ਕਹਿੰਦੇ ਵੀ ਮੈਂ ਨੀਵੇਂ ਜੀਵਨ ਵਾਲਾ ਸਾਂ, ਮੈਂ ਅਨਾਥ ਸਾਂ, ਪਰ ਪ੍ਰਭੂ ਜੀ ਨੇ ਮੇਰੇ ਔਗਣਾਂ ਵੱਲ ਧਿਆਨ ਹੀ ਨਹੀਂ ਮਾਰਿਆ। ਕਮਾਲ ਕਰਤੀ। ਕਹਿੰਦੇ ਮੈਂ ਤਾਂ ਇੱਕ ਨੀਚ ਜਿਹਾ, ਛੋਟਾ ਜਿਹਾ ਤੇ ਨਿਮਾਣਾ ਜਿਹਾ ਸੀਗਾ ਤੇ ਔਗਣਾਂ ਦਾ ਭਰਿਆ ਹੋਇਆ ਸੀਗਾ, ਐਸੀ ਕਿਰਪਾ ਕਰਤੀ ਉਸ ਅਕਾਲ ਪੁਰਖ ਪਰਮੇਸ਼ਰ ਨੇ, ਉੱਧਰ ਨਿਗਾਹ ਹੀ ਨਹੀਂ ਮਾਰੀ, ਮੇਰੇ ਔਗਣ ਵੇਖੇ ਹੀ ਨਹੀਂ। ਮੈਂ ਭਾਲ ਕਰਦਾ ਰਿਹਾ ਤੇ ਮੈਨੂੰ ਮਿਲ ਗਿਆ। ਕਮਾਲ ਹੋ ਗਈ। ਫਿਰ ਅੱਗੇ ਫਰਮਾਨ ਹੈ, ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ, ਪਾਵਨ ਬਿਰਦ ਬਖਾਨਿਆ। ਭਗਤ ਵਛਲ ਸੁਣ ਅੰਚਲੋ ਗਹਿਆ, ਘਟ ਘਟ ਪੂਰ ਸਮਾਨਿਆ। ਕਹਿੰਦੇ ਹੇ ਭਾਈ, ਪ੍ਰਭੂ ਨੇ ਮੇਰੇ ਔਗਣ ਨਹੀਂ ਵਿਚਾਰੇ। ਜਿਵੇਂ ਅੱਗੇ ਵੀ ਇੱਕ ਦਿਨ ਕਥਾ ਦੇ ਵਿੱਚ ਇਹੀ ਆਇਆ ਸੀ ਵੀ ਜਦੋਂ ਭਲਾਂ ਦੀ ਪਿੱਛੇ ਜਿੰਨੇ ਮਰਜ਼ੀ ਕੋਈ ਪਾਪੀ ਹੋਵੇ, ਹੁਣ ਮੰਨ ਲਓ ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ, ਉਹਨਾਂ ਨੂੰ ਤਾਰਤਾ ਗੁਰੂ ਸਾਹਿਬ ਨੇ। ਉਹਨਾਂ ਦੇ ਫਿਰ ਜਦੋਂ ਉਹਨਾਂ ਨੂੰ ਸ਼ਰਨ ਦੇ ਵਿੱਚ ਆ ਗਏ, ਉਹਨਾਂ ਦੇ ਫਿਰ ਗੁਣ ਥੋੜ੍ਹੋਂ, ਔਗਣ ਥੋੜ੍ਹੋਂ ਵੇਖਦਾ। ਅਤੇ ਜਿਹਨੂੰ ਫਿਰ ਗੁਰੂ ਨੇ ਬਖਸ਼ਤਾ, ਗੁਰੂ ਨੇ ਆਪਦੇ ਲੜ ਲਾ ਲਿਆ, ਤਾਂ ਫਿਰ ਉਸ ਦਿਨ ਬਚਨ ਇਹੀ ਸੀ ਨਾ ਵੀ ਬੰਦੇ ਦੀ ਕੀ ਜ਼ਰੂਰਤ ਆ, ਆਪਾਂ ਕਹਿ ਦਈਏ ਵੀ ਹੁਣ ਇਹ ਤਾਂ ਪਹਿਲਾਂ ਐਂ ਸੀਗਾ ਅਤੇ ਐਂ ਕਰਦਾ ਰਿਹਾ ਅਤੇ ਜੋ ਕਰਦਾ ਰਿਹਾ, ਉਹ ਖਤਮ ਹੋ ਗਈ ਉਹਦੀ ਜ਼ਿੰਦਗੀ, ਉਹ ਜੋ ਪਿੱਛੇ ਸੀ ਉਹ ਖਤਮ, ਉਹਦਾ ਨਵਾਂ ਜੀਵਨ ਉੱਦਣ ਸ਼ੁਰੂ ਹੋ ਗਿਆ ਜਿੱਦਣ ਉਹਨੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ। ਉਹ ਗੱਲਾਂ ਕਹਿੰਦੇ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ ਵੀ ਪਹਿਲਾਂ ਇਹ ਜਿਹਾ ਸੀ ਅਤੇ ਫਲਾਨਾ ਸੀ, ਉਹ ਤਾਂ ਤੁਹਾਡੇ ਨਾਲੋਂ 100 ਗੁਣੇ ਚੰਗਾ ਹੋ ਗਿਆ ਜਿਹੜਾ ਲੱਗ ਤਾਂ ਗਿਆ। ਹਜੇ ਉਹਨੂੰ ਕਹਿਣ ਵਾਲੇ ਉੱਥੇ ਹੀ ਖੜ੍ਹੇ ਹੈ, ਉਹ ਪੀੜ੍ਹੀ ਥੱਲੇ ਸੋਟਾ ਮਾਰਨ ਨਾ ਵੀ ਅਸੀਂ ਉਹ ਲੱਗ ਤਾਂ ਗਿਆ, ਇੰਨਾ ਪਾਪੀ ਸੀ, ਇੰਨਾ ਪਖੰਡੀ ਸੀ, ਅਤੇ ਅਸੀਂ ਕਦੋਂ ਲੱਗਾਂਗੇ? ਇਹ ਵੇਖਿਆ ਸੋਚ ਕੇ। ਇਸ ਕਰਕੇ ਜਿਹੜਾ ਲੱਗ ਗਿਆ ਉਹਦੇ ਵਰਗਾ ਕੋਈ ਵੀ ਨਹੀਂ। ਤਾਂ ਸਤਿਗੁਰੂ ਪਾਤਸ਼ਾਹ ਇਹ ਸਮਝਾ ਰਹੇ ਹੈ, ਕਹਿੰਦੇ ਪ੍ਰਭੂ ਨੇ ਮੇਰੇ ਗੁਣ ਨਹੀਂ ਵਿਚਾਰੇ, ਮੇਰੇ ਔਗਣ ਨਹੀਂ ਵਿਚਾਰੇ ਉਹਨੇ, ਮੈਨੂੰ ਪੂਰਨ ਸੁੱਖ ਉਸਨੇ ਦੇ ਦਿੱਤੇ। ਤਾਂਹੀਏ ਤਾਂ ਕਹਿੰਦੇ ਇਹ ਕਿਹਾ ਜਾਂਦਾ ਕਿ ਪਤਿਤਾਂ ਨੂੰ ਪਵਿੱਤਰ ਕਰਨਾ ਪ੍ਰਭੂ ਦਾ ਮੁੱਢ ਕਦੀਮ ਦਾ ਹੀ ਸੁਭਾਅ ਹੈ। ਤਾਂ ਹੀ ਤਾਂ ਇਹ ਗੱਲ ਕਹੀ ਜਾਂਦੀ ਹੈ ਨਾ, ਕਹਿੰਦੇ ਵੀ ਇਸੇ ਗੱਲ ਨੂੰ ਕਹਿੰਦੇ ਨਾ ਭਗਤ ਵਛਲ।
ਸੁਣ ਅੰਚਲੋ ਗਹਿਆ ਘਟ ਘਟ ਪੂਰ ਸਮਾਨਿਆ। ਕਹਿੰਦੇ ਤਾਂ ਹੀ ਕਿਹਾ ਜਾਂਦਾ ਵੀ ਉਹ ਤਾਂ ਉਹਦਾ ਸੁਭਾਅ ਹੀ ਹੈ ਪਰਮੇਸ਼ਰ ਦਾ, ਵੀ ਜਿਹੜਾ ਉਹਦੀ ਸ਼ਰਨ ਆ ਗਿਆ ਉਹਨੂੰ ਉਹਨੇ ਗਲ ਦੇ ਨਾਲ ਹੀ ਲਾਉਣਾ। ਉਹਨੂੰ ਇਹ ਨਹੀਂ ਕਹਿਣਾ ਵੀ ਪਹਿਲਾਂ ਐਂ ਕਰਦਾ ਸੀ ਅਤੇ ਇਉਂ ਕਰਦਾ ਸੀ ਤੇਰੇ, ਜਾਂ ਭੱਜ ਜਾ ਹੁਣ। ਇਹਦਾ ਪਤਾ ਆਪਾਂ ਨੂੰ ਇਤਿਹਾਸ ਤੋਂ ਲੱਗਦਾ, ਸਮਾਂ ਵੀ ਹੋ ਗਿਆ। 10ਵੇਂ ਪਾਤਸ਼ਾਹ ਜਾਂ 6ਵੇਂ ਪਾਤਸ਼ਾਹ ਦੇ ਨਾਲ ਜਿਹੜੇ ਰਾਜੇ ਚੜ੍ਹ ਕੇ ਆਏ, ਜਦੋਂ ਉਹਨਾਂ ਨਾਲ ਮੂੰਹ ਦੀ ਵੀ ਖਾਣੀ ਪਈ, ਹਾਰ ਵੀ ਹੋਈ ਉਹਨਾਂ ਦੀ, ਯੁੱਧ ਵੀ ਕੀਤੇ। ਜਦੋਂ ਉਹੀ ਮਦਦ ਵਾਸਤੇ ਗੁਰੂ ਸਾਹਿਬ ਕੋਲੇ ਆ ਗਏ ਵੀ ਸਾਡੀ ਮਦਦ ਕਰੋ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਮਦਦ ਵੀ ਕੀਤੀ। ਅਤੇ ਜੇ ਕਹਿੰਦੇ ਵੀ ਤੁਸੀਂ ਫਲਾਣੇ ਟਾਈਮ ਸਾਡੇ ਨਾਲ ਐਂ ਕੀਤੀ ਸੀ, ਅਸੀਂ ਕਿਉਂ? ਤਾਂ ਹੀ ਤਾਂ ਇਹ ਨਿਰਵੈਰ ਹੈ, ਇਹਦਾ ਕਿਸੇ ਦੇ ਨਾਲ ਵੈਰ ਨਹੀਂ ਹੈ। ਇਹ ਤਾਂ ਆਪਦੇ ਕੀਤਿਆਂ ਦਾ ਫਲ ਪਾਉਂਦਾ। ਜੇ ਉਹ ਚੜ੍ਹ ਕੇ ਆਏ ਤਾਂ ਉਹਨਾਂ ਨੇ ਫਿਰ ਆਪਦਾ ਨੁਕਸਾਨ ਕਰਾਇਆ ਨਾ, ਅਤੇ ਜੇ ਸ਼ਰਨ ਦੇ ਵਿੱਚ ਨੀਵੇਂ ਹੋ ਕੇ ਆਏ ਤਾਂ ਮਦਦ ਵੀ ਦਿੱਤੀ ਨਾ ਗੁਰੂ ਸਾਹਿਬ ਨੇ। ਇਸ ਕਰਕੇ ਇਹ ਦਰ ਐਸਾ ਹੈ, ਜਿਹੜਾ ਚੜ੍ਹ ਕੇ ਆਉਂਦਾ ਉਹ ਬਰਬਾਦ ਹੋ ਜਾਂਦਾ, ਜਿਹੜਾ ਨਿਉ ਕੇ ਆਉਂਦਾ ਉਹ ਸਭ ਕੁਛ ਹਾਸਲ ਕਰ ਲੈਂਦਾ। ਇੱਥੋਂ ਨੀਵਿਆਂ ਰੁੱਖਾਂ ਨੂੰ ਹੀ ਫਲ ਲੱਗਦਾ। ਜਦੋਂ ਫਲ ਲੱਗਦਾ ਉਹ ਝੁਕਦਾ, ਨਾ ਕਿ ਉਹ ਤਾਂਹ ਹੋ ਜਾਂਦਾ, ਟੁੱਟ ਜਾਂਦਾ ਜਿੰਨਾ ਫਲ ਵੱਧ ਲੱਗਦਾ। ਇੱਕ ਦਰਖਤ ਤੋਂ ਵੀ ਆਪਾਂ ਨੂੰ ਸੇਧ ਮਿਲਦੀ ਹੈ। ਦਰਖਤ ਦੇ ਜਿਵੇਂ ਜਦੋਂ ਫਲ ਲੱਗਦਾ ਤਾਂ ਕਿਵੇਂ ਲਿਫ ਜਾਂਦਾ, ਉੱਥੋਂ ਵੀ ਆਪਾਂ ਨੂੰ ਉਹ ਦਰਖਤ ਤੋਂ ਵੇਖ ਕੇ ਵੀ ਸੇਧ ਮਿਲਦੀ ਹੈ ਵੀ ਹਾਂ ਵਾਕਿਆ ਇਹਦੇ ਵਿੱਚ ਜਿੰਨਾ ਫਲ ਜ਼ਿਆਦਾ ਹੈ ਉਨਾ ਹੀ ਉਹਨੂੰ ਥੱਲੋਂ ਸਪੋਰਟਾਂ ਦੇਣੀਆਂ ਪੈਂਦੀਆਂ, ਟਾਹਣੀਆਂ ਟੁੱਟ ਜਾਂਦੀਆਂ। ਵੀ ਕਿਤੇ ਮੈਂ ਵੀ ਇੰਨਾ ਮੰਨ ਲਓ ਨੀਵਾਂ ਹੋ ਜਾ ਤਾਂ ਮੈਨੂੰ ਵੀ ਇੰਨਾ ਹੀ ਫਲ ਲੱਗੇ ਨਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦਾ ਸੁਭਾਅ ਹੀ ਹੈ ਪਰਮੇਸ਼ਰ ਦਾ, ਤਾਂ ਇਹ ਅੱਜ ਦਾ ਨਹੀਂ, ਸ਼ੁਰੂ ਤੋਂ ਹੀ। ਫਿਰ ਫਰਮਾਨ ਹੈ, ਸੁਖ ਸਾਗਰੋ ਪਾਇਆ ਸਹਿ ਸੁਭਾਇਆ, ਜਨਮ ਮਰਨ ਦੁਖ ਹਾਰੇ, ਕਰ ਗਹਿ ਲੀਨੇ ਨਾਨਕ ਦਾਸ ਆਪਣੇ RAM ਨਾਮ ਉਰ ਹਾਰੇ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਇਹ ਸੁਣ ਕੇ ਕਿ ਪ੍ਰਭੂ ਭਗਤੀ ਨੂੰ ਪਿਆਰ ਕਰਨ ਵਾਲਾ ਹੈ, ਭਗਤ ਵਛਲ ਹੈ, ਮੈਂ ਉਸ ਦਾ ਪੱਲਾ ਫੜ ਲਿਆ ਅਤੇ ਭਗਤੀ ਦੀ ਦਾਤ ਮੰਗੀ। ਹੇ ਭਾਈ, ਕਹਿੰਦੇ ਪ੍ਰਭੂ ਹਰੇਕ ਸਰੀਰ ਵਿੱਚ ਪੂਰਨ ਤੌਰ 'ਤੇ ਵਿਆਪਕ ਹੈ ਅਤੇ ਮੈਂ ਭਗਤੀ ਦੀ ਦਾਤ ਹੀ ਮੰਗੀ ਉਹਦੇ ਤੋਂ। ਕਹਿੰਦੇ ਹੇ ਭਾਈ, ਜਦੋਂ ਮੈਂ ਉਸ ਪਰਮੇਸ਼ਰ ਦਾ ਪੱਲਾ ਫੜ ਲਿਆ ਤਾਂ ਕਹਿੰਦੇ ਉਹ ਸੁੱਖਾਂ ਦਾ ਸਮੁੰਦਰ ਪ੍ਰਭੂ ਮੈਨੂੰ ਆਪ ਮੁਹਾਰਾ ਹੀ ਮਿਲ ਪਿਆ।
ਕਹਿੰਦੇ ਜਨਮ ਤੋਂ ਮਰਨ ਤੱਕ ਦੇ ਮੇਰੇ ਸਾਰੇ ਦੁੱਖ ਥੱਕ ਗਏ, ਮਤਲਬ ਮੁੱਕ ਗਏ। ਕਹਿੰਦੇ ਹੇ ਨਾਨਕ, ਹੇ ਭਾਈ, ਕਹਿੰਦੇ ਪ੍ਰਭੂ ਆਪਣੇ ਦਾਸਾਂ ਦਾ ਹੱਥ ਫੜ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਪਰਮਾਤਮਾ ਦਾ ਨਾਮ ਉਹਨਾਂ ਸੇਵਕਾਂ ਦੇ ਹਿਰਦੇ ਵਿੱਚ ਹਾਰ ਬਣਿਆ ਰਹਿੰਦਾ ਹੈ, ਹਾਰ ਵਾਂਗੂ ਪਰੋਤਾ ਰਹਿੰਦਾ ਹੈ। ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।